ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਭੁੱਜੇ ਹੋਏ ਚਣਿਆਂ ਦੀ ਬਰਫੀ। ਤੇ ਇੱਥੇ ਅਸੀਂ ਦੋ ਕੱਪ ਬਰਫੀ ਦੇ ਲਏ ਸੀ ਨਾਪ ਕੇ, ਤੇ ਇੱਥੇ ਲਏ ਸੀ ਮੈਂ ਦੋ ਸੌ ਦੋ ਸੌ ਪੰਜ ਐਮ ਐਲ ਦੋ ਕੱਪ ਲਏ ਸੀ। ਤੇ ਇੱਥੇ ਲਵਾਂਗੇ ਜੀ ਅਸੀਂ ਮਿਸ਼ਰੀ, ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਇਹਨੂੰ ਬਰੀਕ ਕਰ ਲਵਾਂਗੇ। ਤੇ ਬਰਫੀ ਬਣਾਵਾਂਗੇ ਆਪਾਂ ਦੁੱਧ ਦਾ ਖੋਇਆ ਬਣਾ ਕੇ। ਤੇ ਇੱਥੇ ਮੈਂ ਇੱਕ ਲੀਟਰ ਦੁੱਧ ਲਿਆ ਸੀ, ਤੇ ਦੁੱਧ ਨੂੰ ਆਪਾਂ ਕਾੜ ਲਵਾਂਗੇ। ਤੇ ਇਹਨੂੰ ਆਪਾਂ ਕਾੜ ਕਾੜ ਕੇ ਇਹਨੂੰ ਸੰਘਣਾ ਕਰਨਾ ਦੁੱਧ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਰੱਖ ਦਿੱਤਾ ਸੀ ਕਾੜਨ ਵਾਸਤੇ। ਦੁੱਧ ਕਾੜਨ ਤੇ ਟਾਈਮ ਲੱਗਦਾ, ਤੇ ਇਸ ਕਰਕੇ ਅਸੀਂ ਪਹਿਲੇ ਦੁੱਧ ਨੂੰ ਕਾੜਨ ਵਾਸਤੇ ਰੱਖ ਦਿੱਤਾ ਸੀ। ਤੇ ਦੁੱਧ ਨੂੰ ਆਪਾਂ ਕਾੜ ਕੇ ਇਹਨੂੰ ਸੰਘਣਾ ਕਰ ਲਵਾਂਗੇ। ਇੱਧਰ ਜੀ ਦੁੱਧ ਕੜ ਕੜ ਕੇ ਸੰਘਣਾ ਹੋ ਗਿਆ, ਤੁਸੀਂ ਦੇਖ ਸਕਦੇ। ਤੇ ਹੁਣ ਅਸੀਂ ਦੁੱਧ ਨੂੰ ਲਾ ਦੇਵਾਂਗੇ। ਅਸੀਂ ਦੇਸੀ ਘਿਓ ਪਾ ਦੇਵਾਂਗੇ ਤੇ ਦੇਸੀ ਘਿਓ ਨੂੰ ਪਿਘਲਾ ਲਵਾਂਗੇ। ਜਿਹੜੇ ਆਪਾਂ ਚਣੇ ਲਏ ਸੀ, ਚਣੇ ਤੇ ਪਹਿਲੇ ਭੁੰਨੇ ਸੀ, ਆਪਾਂ ਫੇਰ ਦੁਬਾਰਾ ਤੋਂ ਇਹਨੂੰ ਘਿਓ ਤੋਂ ਭੁੰਨ ਲਵਾਂਗੇ। ਤਿੰਨ ਚਾਰ ਮਿੰਟ ਵਾਸਤੇ ਘਿਓ ਦੇ ਵਿੱਚ ਆਪਾਂ ਚਣਿਆਂ ਨੂੰ ਭੁੰਨ ਲਵਾਂਗੇ। ਤੇ ਇਹ ਜਿਹੜੀ ਆਪਾਂ ਬਰਫੀ ਬਣਾਵਾਂਗੇ, ਤੇ ਇਹ ਬੱਚਿਆਂ ਨੂੰ ਖਾਂਸੀ ਜ਼ੁਕਾਮ ਲੱਗਾ ਹੋਵੇ, ਬੱਚਿਆਂ ਨੂੰ, ਵੱਡਿਆਂ ਨੂੰ, ਤੇ ਇਹ ਬਰਫੀ ਉਹਨਾਂ ਵਾਸਤੇ ਬਹੁਤ ਵਧੀਆ ਆ ਖਾਂਸੀ ਜ਼ੁਕਾਮ ਦੇ ਵਿੱਚ ਸਰੀਰ ਵਾਸਤੇ। ਤੇ ਛੋਲੇ ਜਿਹੜੇ ਖੁਸ਼ਕ ਹੁੰਦੇ ਤਾਂ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੇ ਆ। ਤੇ ਤਿੰਨ ਚਾਰ ਮਿੰਟ ਵਾਸਤੇ ਅਸੀਂ ਇਹਨਾਂ ਨੂੰ ਭੁੰਨ ਲਵਾਂਗੇ। ਚਾਰ ਪੰਜ ਮਿੰਟ ਵਾਸਤੇ ਆਪਾਂ ਚਣਿਆਂ ਨੂੰ ਭੁੰਨ ਲਿਆ ਸੀ। ਤੇ ਹੁਣ ਅਸੀਂ ਚਣਿਆਂ ਦੇ ਵਿੱਚ ਦੁੱਧ ਪਾ ਦੇਵਾਂਗੇ ਜਿਹੜਾ ਆਪਾਂ ਕਾੜਿਆ ਸੀ। ਤੇ ਇਹਨੂੰ ਆਪਾਂ ਹੁਣ ਇਹਨੂੰ ਦੁੱਧ ਪਾ ਕੇ ਇਹਨੂੰ ਆਪਾਂ ਹੁਣ ਇਹਨੂੰ ਦੁੱਧ ਨੂੰ ਵਿੱਚ ਆਪਾਂ ਕਾੜਨਾ ਫੇਰ ਚਣਿਆਂ ਦੇ ਵਿੱਚ। ਦੁੱਧ ਨੂੰ ਆਪਾਂ ਸੁਕਾਉਣਾ ਹੈ ਕਾੜ ਕਾੜ ਕੇ। ਚਣਿਆਂ ਦੇ ਵਿੱਚੋਂ ਅਸੀਂ ਸਾਰਾ ਦੁੱਧ ਨੂੰ ਸੁਕਾਤਾ ਸੀ, ਤੇ ਹੁਣ ਆਪਾਂ ਇੰਡਕਸ਼ਨ ਬੰਦ ਕਰ ਦੇਵਾਂਗੇ। ਤੇ ਦੁੱਧ ਤੁਸੀਂ ਦੇਖ ਸਕਦੇ ਪੂਰਾ ਪੂਰੇ ਤਰੀਕੇ ਨਾਲ ਚਣਿਆਂ ਨੇ ਦੁੱਧ ਸੂਕ ਲਿਆ। ਤੇ ਹੁਣ ਅਸੀਂ ਇਹਨੂੰ ਠੰਡਾ ਕਰ ਦੇਵਾਂਗੇ।
ਚਣਿਆਂ ਨੂੰ ਅਸੀਂ ਠੰਡਾ ਕਰ ਲਿਆ ਸੀ ਤੇ ਹੁਣ ਅਸੀਂ ਆਪਾਂ ਇਹਨੂੰ ਮਿਕਸੀ ਜੱਗ ਵਿੱਚ ਪਾ ਦੇਣੇ। ਤੇ ਇਹਦੇ ਵਿੱਚ ਮੈਂ ਧਾਗੇ ਵਾਲੀ ਮਿਕਸੀ ਨੂੰ ਗ੍ਰਾਈਂਡ ਕਰ ਲਿਆ ਸੀ ਤੇ ਉਸ ਦੇ ਵਿੱਚ ਹੀ ਆਪਾਂ ਇਹਨੂੰ ਚਣਿਆਂ ਨੂੰ ਪਾ ਕੇ ਗ੍ਰਾਈਂਡ ਕਰ ਲਵਾਂਗੇ। ਤੇ ਦੋ ਵਾਰੀ ਕਰਕੇ ਇਹਨਾਂ ਨੂੰ ਮੈਂ ਗ੍ਰਾਈਂਡ ਕਰਾਂਗੀ। ਤੇ ਇੱਥੇ ਜਿਹੜਾ ਆਪਾਂ ਦੁੱਧ ਕਾੜਿਆ ਸੀ, ਉਹ ਮੈਂ ਥੋੜਾ ਜਿਹਾ ਰੱਖਿਆ ਸੀ, ਤੇ ਉਹਦੇ ਵਿੱਚ ਇਹਦੇ ਵਿੱਚ ਪਾ ਕੇ, ਦੁੱਧ ਪਾ ਕੇ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਚਣਿਆਂ ਨੂੰ ਮੈਂ ਮਿਕਸੀ ਵਿੱਚ ਪੀਸ ਲਿਆ ਸੀ ਤੇ ਹੁਣ ਅਸੀਂ ਜਿਹਦੇ ਵਿੱਚ ਆਪਾਂ ਚਣੇ ਫਰਾਈ ਕੀਤੇ ਸੀ, ਦੁੱਧ ਪਾ ਕੇ ਉਹਦੇ ਵਿੱਚ ਆਪਾਂ ਕੱਢ ਦੇਵਾਂਗੇ। ਹੁਣ ਅਸੀਂ ਸਾਰਾ ਚਣਿਆਂ ਨੂੰ ਗ੍ਰਾਈਂਡ ਕਰਕੇ ਪਾਤਾ ਸੀ ਕੜਾਈ ਵਿੱਚ ਤੇ ਹੁਣ ਤੋਂ ਇਹਨੂੰ ਮੈਂ ਫੇਰ ਸੇਕ ਆਪਾਂ ਗਾੜਾ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਹਿਲਾ ਕੇ ਪਕਾਵਾਂਗੇ। ਤੇ ਇੱਥੇ ਜਿਹੜੀ ਮੈਂ ਮਿਸ਼ਰੀ ਨੂੰ ਆਪਾਂ ਬਰੀਕ ਕਰ ਲਿਆ ਸੀ, ਉਹ ਮਿਸ਼ਰੀ ਪਾ ਦੇਵਾਂਗੇ। ਮਿਸ਼ਰੀ ਪਾ ਕੇ ਮਿਕਸ ਕਰ ਦੇਵਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਇਹਦੇ ਵਿੱਚ, ਮਠਿਆਈ ਦੇ ਵਿੱਚ ਜਿੰਨਾ ਵੀ ਆਪਾਂ ਖਾਣਾ ਪਸੰਦ ਕਰਦੇ ਹਾਂ। ਇੱਥੇ ਮੈਂ ਤਿੰਨ ਚਾਰ ਲਾਚੀਆਂ ਨੂੰ ਆਪਾਂ ਬਰੀਕ ਕੁੱਟ ਲਿਆ ਸੀ ਤੇ ਲਾਚੀਆਂ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਦੇਸੀ ਘਿਓ ਪਾ ਦੇਵਾਂਗੇ। ਦੋ ਚਮਚੇ ਮੈਂ ਦੇਸੀ ਘਿਓ ਦੇ ਪਾਤੇ ਸੀ ਕਿ ਬੈਟਰ ਜਿਹੜਾ ਉਹ ਕੜਾਈ ਦੇ ਨਾਲ ਨਾ ਲੱਗੇ, ਕੜਾਈ ਛੱਡ ਦੇ। ਤੇ ਹੁਣ ਅਸੀਂ ਦੇਸੀ ਘਿਓ ਪਾਤਾ, ਇਹਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਤੇ ਜੇ ਤੁਹਾਨੂੰ ਮੇਰੀ video ਵਧੀਆ ਲੱਗੇਗੀ ਬਰਫੀ ਬਣਾਉਣ ਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਸੀਂ। ਬੈਟਰ ਨੂੰ ਅਸੀਂ ਗਾੜਾ ਕਰ ਲਿਆ ਸੀ ਤੇ ਹੁਣ ਅਸੀਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਬੈਟਰ ਜਿਹੜਾ ਹੁਣ ਅਸੀਂ ਇਹਨੂੰ ਬਰਫੀ ਬਣਾਉਣ ਯੋਗ ਹੋ ਗਿਆ। ਤੇ ਇਹਨੂੰ ਆਪਾਂ ਹੁਣ ਇੱਕ ਥਾਲੀ ਵਿੱਚ ਕੱਢ ਦੇਵਾਂਗੇ। ਥਾਲੀ ਨੂੰ ਮੈਂ ਘਿਓ ਲਾ ਕੇ ਗਰੀਸ ਕਰ ਲਿਆ ਸੀ ਤੇ ਹੁਣ ਅਸੀਂ ਜਿਹੜਾ ਚਣਿਆਂ ਵਾਲਾ ਬੈਟਰ ਪਾ ਦੇਵਾਂਗੇ।
ਬਰਫੀ ਨੂੰ ਮੈਂ ਸਪੈਚੂਲਾ ਦੇ ਨਾਲ ਸੈੱਟ ਕਰ ਦਿੱਤਾ ਸੀ। ਤੇ ਹੁਣ ਅਸੀਂ ਇੱਥੇ ਮੈਂ ਬਦਾਮ ਕੱਟੇ ਸੀ ਬਰੀਕ ਬਰੀਕ, ਤੇ ਉਹਨਾਂ ਨੂੰ ਉੱਪਰ ਆਪਾਂ ਬਦਾਮ ਲਾ ਦੇਵਾਂਗੇ। ਤੇ ਇਹ ਬਰਫੀ ਨੂੰ ਆਪਾਂ ਦੋ ਤਿੰਨ ਘੰਟੇ ਰੱਖ ਛੱਡਾਂਗੇ। ਜੇ ਸਾਡੇ ਕੋਲ ਟਾਈਮ ਘੱਟ ਹੋਵੇ, ਆਪਾਂ ਦੋ ਦੋ ਘੰਟੇ ਬਾਅਦ ਆਪਾਂ ਇਹਨੂੰ ਜੇ ਸੈੱਟ ਹੋ ਗਈ ਫੇਰ ਕੱਟਾਂਗੇ। ਜੇ ਆਪਣੇ ਕੋਲ ਟਾਈਮ ਜ਼ਿਆਦਾ, ਫੇਰ ਆਪਾਂ ਇਹਨੂੰ ਦੋ ਤਿੰਨ ਘੰਟੇ ਆਰਾਮ ਨਾਲ ਇਹਦੀ ਕੱਟ ਕਰ ਦੇਵਾਂਗੇ। ਤੇ ਬਰਫੀ ਕੱਟਣ ਲੱਗੇ ਆਪਾਂ ਕੋਈ ਕਾਹਲੀ ਨਹੀਂ ਕਰਨੀ ਵੀ। ਬਰਫੀ ਨੂੰ ਆਪਾਂ ਤਿੰਨ ਚਾਰ ਘੰਟੇ ਰੱਖ ਛੱਡਿਆ ਸੀ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦੇਵਾਂਗੇ। ਬਰਫੀ ਨੂੰ ਆਪਾਂ ਕੱਟ ਕੇ ਤੇ ਬਰਫੀ ਨੂੰ ਆਪਾਂ ਪੀਸ ਕਰ ਲਏ ਸੀ। ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਬਰਫੀ ਵੇਸਣ ਦੀ ਬਣਦੀ ਆ। ਤੇ ਇਹ ਜੇ ਤੁਹਾਨੂੰ video ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆ ਤੁਸੀਂ ਬਹੁਤ ਵਧੀਆ ਇਹ ਆਪਣੇ ਬੱਚਿਆਂ ਨੂੰ ਖਾਂਸੀ ਜ਼ੁਕਾਮ ਤੋਂ ਬਚਾਉਂਦੀ ਆ, ਤੇ ਇਹ weight ਵੀ ਲੂਜ ਕਰਦੀ ਬਰਫੀ ਵੇਸਣ ਦੀ, ਤੇ ਬਹੁਤ ਵਧੀਆ ਇਹ ਟੇਸਟ ਵੀ ਲੱਗਦੀ ਹੈ। ਘਰ ਵਿੱਚ ਬਹੁਤ ਸਾਫ ਸੁਥਰੀ ਸਾਫ ਸੁਥਰੀ ਬਰਫੀ ਬਣ ਕੇ ਤਿਆਰ ਹੁੰਦੀ ਆ। ਤੇ ਜੇ ਤੁਹਾਨੂੰ ਮੇਰੇ ਬਰਫੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। video ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।